ਨਾਭਾ ਟਰੱਕ ਯੂਨੀਅਨ ਦੇ ਵਿੱਚ ਟਰੱਕ ਆਪਰੇਟਰਾਂ ਦੀ ਚੜ੍ਹਦੀ ਕਲਾ ਦੇ ਲਈ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਸਮਾਗਮ ਵਿੱਚ ਜਸਵੀਰ ਸਿੰਘ Jassi sohianwala, ਚੇਅਰਮੈਨ ਪਟਿਆਲਾ ਜ਼ਿਲ੍ਹਾ ਯੋਜਨਾ ਬੋਰਡ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਤੇ ਟਰੱਕ ਆਪਰੇਟਰ ਵੱਲੋਂ ਗੁਰੂ ਗ੍ਰੰਥ ਸਾਹਿਬ ਦੇ ਓਟ ਆਸਰੇ ਵਿੱਚ ਰਾਗੀ ਸਿੰਘਾਂ ਵੱਲੋਂ ਕੀਰਤਨ ਦਾ ਆਨੰਦ ਮਾਣਿਆ ਗਿਆ। ਇਸ ਮੌਕੇ ਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਸਵੀਰ ਸਿੰਘ Jassi sohianwala ਨੇ ਕਿਹਾ ਕਿ ਕਾਂਗਰਸ ਸਰਕਾਰ ਸਮੇਂ ਪੰਜਾਬ ਦੀਆਂ ਟਰੱਕ ਯੂਨੀਅਨਾਂ ਭੰਗ ਕਰ ਦਿੱਤੀਆਂ ਸਨ ਅਤੇ ਟਰੱਕ ਆਪਰੇਟਰ ਬਿਲਕੁਲ ਵਿਹਲੇ ਹੋ ਚੁੱਕੇ ਸੀ, ਪਰ ਜਦੋਂ ਦੀ ਆਮ ਪਾਰਟੀ ਸੱਤਾ ਵਿੱਚ ਆਈ ਹੈ, ਉਦੋਂ ਤੋਂ ਵੀ ਟਰੱਕ ਆਪਰੇਟਰ ਖੁਸ਼ ਹਨ ਅਤੇ ਟਰੱਕ ਆਪਰੇਟਰਾਂ ਨੂੰ ਵਧੀਆ ਰੁਜ਼ਗਾਰ ਮਿਲ ਰਿਹਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਭੋਗ ਪਾਏ ਗਏ ਹਨ ਅਤੇ ਟਰੱਕ ਆਪਰੇਟਰਾਂ ਦੀ ਚੜ੍ਹਦੀ ਕਲਾ ਦੇ ਲਈ ਇਹ ਉਪਰਾਲਾ ਕੀਤਾ ਗਿਆ ਹੈ। ਨਾਭਾ ਟਰੱਕ ਯੂਨੀਅਨ ਦੇ ਪ੍ਰਧਾਨ ਅਮਨਦੀਪ ਸਿੰਘ ਰੈਲ ਨੇ ਕਿਹਾ ਕਿ ਜਦੋਂ ਦੀ ਆਮ ਪਾਰਟੀ ਸੱਤਾ ਵਿੱਚ ਆਈ ਹੈ, ਉਦੋਂ ਤੋਂ ਟਰੱਕ ਆਪਰੇਟਰ ਖੁਸ਼ ਹਨ, ਕਿਉਂਕਿ ਆਪਰੇਟਰ ਨੂੰ ਵਧੀਆ ਰੁਜ਼ਗਾਰ ਮਿਲ ਰਿਹਾ ਹੈ। ਕਾਂਗਰਸ ਸਰਕਾਰ ਵੇਲੇ ਟਰੱਕ ਯੂਨੀਅਨ ਵਿੱਚ 250 ਟਰੱਕ ਸਨ ਅਤੇ ਹੁਣ ਯੂਨੀਅਨ ਵਿੱਚ 650 ਟਰੱਕ ਹਨ। ਆਪ ਸਰਕਾਰ ਦੀ ਸਰਕਾਰ ਬਣਨ ਤੋਂ ਬਾਅਦ ਟਰੱਕ ਆਪਰੇਟਰ ਬਹੁਤ ਖੁਸ਼ ਹਨ।
ਸਮੂਹ ਟਰੱਕ ਆਪਰੇਟਰ ਯੂਨੀਅਨ ਦੇ ਵੱਲੋਂ ਅੱਜ ਜਿਹੜਾ ਸਾਲਾਨਾ ਧਾਰਮਿਕ ਸਮਾਗਮ ਕਰਾਇਆ ਗਿਆ, ਕਿਉਂਕਿ ਹਰੇਕ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਜਿਹੜਾ ਇਹ ਕਰਵਾਇਆ ਜਾਂਦਾ ਤੇ ਕਿਉਂਕਿ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ। ਤੇ ਮੈਂ ਅਰਦਾਸ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਜਦੋਂ ਵੀ ਟਰੱਕ ਆਪਰੇਟਰ ਸਾਡੇ ਟਰੱਕ ਵੀਰ ਸੜਕਾਂ 'ਤੇ ਜਾਂਦੇ ਆ, ਬਹੁਤ ਸਾਰੀਆਂ ਦੁਰਘਟਨਾਵਾਂ ਵਾਪਰ ਜਾਂਦੀਆਂ ਤੇ ਉਹਨਾਂ ਬਹੁਤ ਸਾਰੀਆਂ ਸਮੱਸਿਆ ਹੁੰਦੀਆਂ ਨੇ। ਵਾਹਿਗੁਰੂ ਉਹਨਾਂ ਨੂੰ ਇਹਨਾਂ ਦੁਰਘਟਨਾਵਾਂ ਤੋਂ ਬਚਾਵੇ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਇਮਾਨਦਾਰੀ ਨਾਲ ਮਿਹਨਤ ਕਰਕੇ ਰੋਜੀ ਰੋਟੀ ਆਪਣੀ ਕਮਾਉਂਦੇ ਨੇ। ਤੇ ਮੈਂ ਇਹਨਾਂ ਭਰਾਵਾਂ ਦੇ ਸਾਰੇ ਚੜ੍ਹਦੀ ਕਲਾ ਦੇ ਲਈ ਅਰਦਾਸ ਕਰਦਾ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਟਰੱਕ ਯੂਨੀਅਨ ਨੂੰ ਭੰਗ ਕਰਤੇ ਸੀ, ਜਿਹੜੇ ਟਰੱਕ ਆਪਰੇਟਰ ਵੀ ਕਾਫੀ ਮੌਜੂਦ ਸੀ, ਕਾਫੀ ਟਰੱਕ ਵਿਕ ਵੀ ਸੀ ਜੀ, ਇਹ ਨਾਭੇ 'ਚ 250 ਸੀ, ਹੁਣ 650 ਟਰੱਕ ਆ।
ਦੇਖੋ ਜੀ, ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਗਲਤ ਫੈਸਲਾ ਲਿਆ ਸੀਗਾ, ਕਿਉਂਕਿ ਟਰੱਕ ਯੂਨੀਅਨ ਦੇ ਰਾਹੀਂ ਜਿਹੜਾ ਵੱਡਾ ਬਿਜ਼ਨਸ ਚੱਲਦਾ ਤੇ ਸਾਰੀ ਢੋਆ ਢੁਆਈ ਵੀ ਹੁੰਦੀ ਆ, ਤੇ ਪਰ ਉਹਨਾਂ ਨੇ ਯੂਨੀਅਨ ਤੋੜੀਆਂ ਸੀ। ਪਰ ਹੁਣ ਜਿਹੜੇ ਟਰੱਕ ਵੀਰ ਸਾਡੇ ਪੂਰੇ ਖੁਸ਼ ਨੇ, ਕਿਉਂਕਿ ਪਹਿਲਾਂ ਟਰੱਕ ਯੂਨੀਅਨ ਦੇ ਵਿੱਚ ਤਕਰੀਬਨ 200-250 ਗੱਡੇ ਰਹਿ ਗਏ, ਅੱਜ ਤੇ ਕਿਤੇ ਦੁੱਗਣੀਆਂ ਤਿੱਗਣੀਆਂ ਦਾ ਜਿਹੜਾ ਵਾਧਾ ਹੋਇਆ। ਤੇ ਇਹਨਾਂ ਦੇ ਬਿਜ਼ਨਸ ਕਰਦੇ ਨੇ, ਆਪਣਾ ਬਿਜ਼ਨਸ ਕਰਦੇ ਨੇ, ਤੇ ਇਸੇ ਕਰਕੇ ਆ ਵੀ ਮੈਂ ਪਰਮਾਤਮਾ ਅੱਗੇ ਫੇਰ ਅਰਦਾਸ ਕਰਦਾ ਕਿ ਇਹਨਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ, ਕਿਸੇ ਵੀ ਤਰ੍ਹਾਂ ਦੀ ਇਹਨੂੰ ਜਿਹੜੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਜਿਹੜੀਆਂ ਵੀ ਟਰੱਕ ਯੂਨੀਅਨ ਦੇ ਕੁਝ ਨੁਮਾਇੰਦੇ ਮੈਨੂੰ ਮਿਲੇ ਸੀ ਕਿ ਮੇਰੇ ਘਰ ਆ ਕੇ ਉਹਨਾਂ ਬਹੁਤ ਸਾਰੀਆਂ ਸਮੱਸਿਆਵਾਂ ਦੱਸੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਾਰੀ ਅਸੀਂ ਦੂਰ ਕਰਾਂਗੇ।
ਸਰਬੱਤ ਦੇ ਭਲੇ ਲਈ ਸ਼੍ਰੀ ਅਖੰਡ ਪਾਠ ਸਾਹਿਬ ਦੇ ਅੱਗੇ ਵੀ ਸਮਾਗਮ, ਇਹ ਸਾਲਾਨਾ ਸਮਾਗਮ ਨੇ ਜੀ, ਇਹ ਸ੍ਰੀ ਅਖੰਡ ਪਾਠ ਸਾਹਿਬ ਦੇ ਹਰ ਸਾਲ ਹੁੰਦੇ ਨੇ। ਅਸੀਂ ਵੀ ਉਸੇ ਡੇਟ ਦੇ ਉੱਤੇ ਇਹ ਸਮਾਗਮ ਦੀ ਪ੍ਰਥਾ ਚਾਲੂ ਰੱਖੀ ਹੈ ਜੀ, ਤੇ ਸਭ ਦੇ ਭਲੇ ਲਈ ਸਾਡੇ ਕੰਮਕਾਰ, ਸਭ ਦੇ ਕੰਮਕਾਰ ਜਾਣੀ ਠੀਕ ਚੱਲਣ। ਜੋ ਸਾਡੀ ਪਾਰਟੀ ਆਪਣੇ ਕੰਮਕਾਰ ਬਹੁਤ ਵਧੀਆ ਕਰ ਰਹੀ ਹੈ, ਜਾਣੀ ਅਸੀਂ ਉਹਨਾਂ ਨੂੰ ਦੇਖਦੇ ਮੁੱਖ ਰੱਖਦੇ ਹੋਏ ਜਾਣੀ ਪਰਮਾਤਮਾ ਦਾ ਓਟ ਆਸਰਾ ਲੈਂਦੇ ਹਾਂ। ਤੇ ਸਾਡੇ ਵਿਧਾਇਕ ਸਰਦਾਰ ਗੁਰਦੇਵ ਸਿੰਘ ਜੀ ਦੇਵਮਾਨ ਜੀ ਥੋੜ੍ਹਾ ਲੇਟ ਹੋ ਗਏ, ਉਹਨਾਂ ਨੇ ਬਾਹਰੋਂ ਆਉਣਾ ਸੀ, ਇਸ ਕਰਕੇ ਪਹੁੰਚ ਨਹੀਂ ਪਾਏ ਸਮੇਂ ਸਿਰ। ਤੇ ਸਾਡੇ ਭਰਾ ਜਸਵੀਰ ਸਿੰਘ Jassi sohianwala, Deepa Ramgarh ji chairman market committee Bhadson, ਤੇ ਸੁਰਿੰਦਰਪਾਲ ਸ਼ਰਮਾ ਜੀ ਮਾਰਕੀਟ ਕਮੇਟੀ ਆਪਣੇ ਇੰਪਰੂਵਮੈਂਟ ਟਰਸਟ ਨਾਭਾ ਦੇ, ਤੇ ਰਾਜਵੰਤ ਘੁੱਲੀ ਜੀ ਚੇਅਰਮੈਨ ਆਪਣੇ ਧੂਰੀ ਤੋਂ, ਤੇ ਉਹ ਸਾਰੇ ਆਪਣੀਆਂ ਹਾਜ਼ਰੀਆਂ ਲਵਾ ਕੇ ਗਏ ਨੇ। ਪੂਰੇ ਪ੍ਰਸ਼ਾਸਨ ਨੇ ਹਾਜ਼ਰੀ ਲਵਾਈ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਉਰੇ ਪਹੁੰਚਣ ਤੇ ਧੰਨਵਾਦ ਕਰਦੇ
ਕਿਸ ਤਰ੍ਹਾਂ ਦੇਖੋ ਤਾਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਸਰਕਾਰ ਵੇਲੇ ਜਿਹੜੇ ਹੈਗਾ ਯੂਨੀਅਨ ਭੰਗ ਕਰਦੇ ਸੀ, ਉਦੋਂ ਯੂਨੀਅਨ 'ਚ 250 ਟਰੱਕ ਰਹਿ ਗਏ ਸੀ, ਹੁਣ 650 ਟਰੱਕ ਆ। ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਆਉਣ 'ਤੇ ਇਹ ਕਿੰਨਾ ਕੁ ਲਾਭ ਮਿਲਿਆ?
ਹਾਂ। ਸਾਡੀ ਨਾਭੇ ਦੀ ਟਰੱਕ ਯੂਨੀਅਨ ਦੇ ਵਿੱਚ 950 ਟਰੱਕ ਹੁੰਦਾ ਸੀ ਜੀ। ਜਦੋਂ ਕੈਪਟਨ ਸਰਕਾਰ ਨੇ ਯੂਨੀਅਨਾਂ ਭੰਗ ਕਰੀਆਂ ਤਾਂ ਤਕਰੀਬਨ 750 ਟਰੱਕ ਵਿਕ ਗਿਆ ਤੇ 200 ਤੋਂ 250 ਟਰੱਕ ਰਹਿ ਗਿਆ ਸਾਡੇ ਕੋਲੇ। ਤੇ ਜਾਣੀ ਲੁੱਟ ਹੋਣ ਲੱਗੀ, ਪੂਰੀ ਪੂਰੀ ਲੁੱਟ ਹੋਣ ਕਰਕੇ ਸਭ ਨੇ ਟਰੱਕ ਵੇਚਤੇ ਜੀ। ਤੇ ਜਦੋਂ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, MLA ਸਾਹਿਬ ਨੇ, ਚਲੋ ਪੂਰਾ ਪ੍ਰਸ਼ਾਸਨ ਨੇ ਸਾਥ ਦਿੱਤਾ, MLA ਸਾਹਿਬ ਦੇ ਸਾਰਾ ਦੇਖਿਆ ਆਪਦੀ ਰਹਿਨੁਮਾਈ ਹੇਠ ਉਹਨਾਂ ਨੇ ਆਪਣਾ ਪ੍ਰਧਾਨ ਮਤਲਬ ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਉਹ ਟਰੱਕ ਆਪਰੇਟਰ ਚਾਹੁੰਦੇ ਸੀ ਉਹ ਪ੍ਰਧਾਨ ਲਗਾ ਕੇ ਇੱਕ ਰਾਤ ਦੇ ਵਿੱਚ ਜਿਹੜਾ 11,000 ਰੁਪਈਆ ਵੱਧੀ ਜਾਂਦੀ ਸੀ ਗੱਡੀ, ਉਹ 21,000 ਰੁਪਈਆ ਰਾਤੋਂ ਰਾਤ ਵਧਿਆ ਤੇ ਬਾਹਰ ਵਾਲੇ ਭਾੜਿਆਂ 'ਚ 40-40 ਹਜ਼ਾਰ ਰੁਪਈਏ ਦਾ ਫਰਕ ਪਿਆ। ਤੇ ਸਾਡੀ ਯੂਨੀਅਨ ਹੁਣ ਫੇਰ ਬਾਹਲਾਂ ਵਰਗੀ ਯੂਨੀਅਨ ਹੈ, ਕਾਮਯਾਬ ਯੂਨੀਅਨ ਹੈ, ਇਹਨੂੰ ਹੋਰ ਵੀ ਕਾਮਯਾਬ ਕਰਕੇ ਦਿਖਾਵਾਂਗੇ।
ਹੁਣ ਕਿੰਨੇ ਟਰੱਕ ਹੁਣ ਕਿੰਨੇ ਟਰੱਕ ਹੁਣ ਕਿੰਨੇ ਟਰੱਕ ਨੇ?
ਹੁਣ 500 ਦੇ ਲਵੇ ਲਾਉਣੇ ਟਰੱਕ ਲੱਗ ਗਿਆ ਜੀ ਸਾਡਾ। ਪਹਿਲਾਂ 250 ਰਹਿ ਗਿਆ ਸੀ, ਹੁਣ 500 ਟਰੱਕ ਹੋ ਗਿਆ। ਮਾਲਕ ਦੀ ਇੱਦਾਂ ਹੀ ਕਿਰਪਾ ਰਹੀ, ਸਰਕਾਰਾਂ ਦਾ ਸਾਥ ਰਿਹਾ ਤਾਂ ਪਹਿਲਾਂ ਵਾਂਗੂ ਹੀ 1000 ਟਰੱਕ ਸਾਡੀ ਟਰੱਕ ਯੂਨੀਅਨ ਦੇ ਵਿੱਚ ਹੋ ਜਾਏਗਾ।